ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ ਵਿਛੜਿਆ ਪ੍ਰੀਤਮ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਮੈਨੂੰ ਦੇ ਵਿਛੋੜਾ ਮੇਰਾ ਪ੍ਰੀਤਮ, ਘੋੜੇ ਤੇ ਹੋਇਆ ਅਸਵਾਰ, ਤੇ ਮੈਨੂੰ ਛੱਡ ਗਿਆ। ਮੇਰੇ ਉੱਤੇ ਉਦਾਸੀ ਛਾਈ, ਸੁੱਟ ਕੇ ਧੌਣ ਗੋਡਿਆਂ ਉੱਤੇ ਸੋਚਣ ਮੈਂ ਇੰਜ ਲੱਗਾ, ਕਿੰਨਾ ਚਿਰ ਮੇਰਾ ਪ੍ਰੀਤਮ ਪਿਆਰਾ ਮੈਥੋਂ ਰਹੇਗਾ ਦੂਰ। ਪਰ ਜਦ ਮੈਂ ਫਿਰ ਹੋਇਆ ਅੰਤਰ ਧਿਆਨ, ਆਪਣੇ ਮਨ ਦੇ ਨੀਲੇ ਗਗਨ ਵੱਲ ਤੱਕਿਆ, ਤਾਂ ਇਹ ਵੇਖ ਅਚੰਭਾ ਹੋਇਆ, ਮੇਰਾ ਪ੍ਰੀਤਮ ਘੋੜੇ ਤੇ ਹੋ ਅਸਵਾਰ, ਮੇਰੇ ਦਿਲ ਨਗਰ ਨੂੰ ਪਰਤ ਰਿਹਾ ਸੀ। ਜਦ ਮੈਂ ਨੈਣ ਉਤਾਹਾਂ ਕਰ ਤੱਕਿਆ, ਤਾਂ ਉਹ ਮੇਰੇ ਕੋਲ ਖੜਾ ਸੀ। ਉਹ ਇਸ ਗੱਲ ਤੇ ਹੈਰਾਨ ਬੜਾ ਸੀ, ਕਿਉਂ ਮੈਂ ਉਸ ਪ੍ਰੀਤਮ ਪਿਆਰੇ ਦੇ ਘਰ ਵਿੱਚ ਏਦਾਂ ਹੋਇਆ ਸਾਂ ਦਿਲਗੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।